ਭੈਣ ਜੀ, ਕੀ ਨਾਮ ਹੈ ਤੁਹਾਡਾ ਜੀ?
ਸਰਬਜੀਤ ਕੌਰ।
ਕੀ ਹੋਇਆ ਕੀ ਤੁਹਾਡੇ ਨਾਲ ਤੇ ਕੀ ਕੰਪਲੇਂਟ ਦੀ ਦੇਣ ਆਏ ਹੋ?
ਮੇਰਾ ਨਾਮ ਮੇਰੇ ਮੇਰਾ ਦੋ ਹਜ਼ਾਰ ਉੱਨੀ ਚ ਵਿੱਚ ਵਿਆਹ ਹੋਇਆ ਸੀਗਾ ਅਤੇ ਉਸ ਤੋਂ ਬਾਅਦ ਉਹਨਾਂ ਨੇ ਅ, ਸਾਡੇ ਉਹ ਪੱਕਾ ਹੋਇਆ ਸਰਕਾਰੀ ਜਦ ਦਾ ਸਰਕਾਰੀ ਮਹਿਕਮੇ 'ਚ ਪੱਕਾ ਹੋਇਆ ਉਦੋਂ ਦਾ ਇਹ ਉਸ ਤੋਂ ਬਾਅਦ ਲੜਾਈ ਝਗੜਾ ਸ਼ੁਰੂ ਕਰਤਾ ਇਹਨੇ, ਮੇਰੇ 'ਤੇ ਇਲਜ਼ਾਮ ਲਗਾਉਣ ਲੱਗ ਗਿਆ।
ਕੌਣ ਕਹਿੰਦੇ?
ਉਸ ਤੋਂ ਤਿੰਨ ਸਾਲ ਹੋ ਗਏ ਮੇਰੇ ਵੂਮਨ ਸੈੱਲ ਦੇ ਵਿੱਚ ਕੇਸ ਚੱਲਦੇ ਨੂੰ ਅਤੇ ਤਿੰਨ ਸਾਲ ਹੋ ਗਏ ਸੁਣਵਾਈ ਨਹੀਂ ਹੋ ਰਹੀ। ਅੱਜ ਉਹ ਇੱਕ ਦੋ ਤਿੰਨ ਅੱਜ ਅੱਜ ਇੱਕ ਕੁੜੀ ਨੂੰ ਹੁਣ ਵਿਆਹ ਕੇ ਲਿਆਇਆ, ਜਿੰਨਾਂ ਦੀ ਕਾਫੀ ਟਾਈਮ ਤੋਂ ਗੱਲਬਾਤ ਸੀ। ਮੈਂ ਉਹਨਾਂ ਨੂੰ ਦੋ ਵਾਰੀ ਪਕੜਿਆ ਵੀ ਅਤੇ ਉਹ ਕਹਿੰਦਾ ਕੋਈ ਨਹੀਂ, ਇੱਦਾਂ ਦੀ ਕੋਈ ਗੱਲਬਾਤ ਨਹੀਂ ਹੋਊਗੀ। ਫਿਰ ਵੀ ਉਹ ਫਿਰ ਇੱਦਾਂ ਸਭ ਸਭ ਠੀਕ ਹੋਇਆ, ਫਿਰ ਉਹਨੇ ਹੁਣ ਹਾਰ ਕੇ ਉਹ ਵਿਆਹ ਕਰਾ ਕੇ ਆਇਆ।
ਨਹੀਂ, ਕੌਣ ਹੈ ਵਿਅਕਤੀ ਜਿਹੜਾ ਹੈਗਾ, ਉਹ ਕੌਣ ਹੈ?
ਗੁਰਦਾਸਪੁਰ ਤੋਂ ਆ ਕੁੜੀ।
ਨਹੀਂ, ਉਹ ਜਿਹੜਾ ਜਿਹੜੇ ਵਿਅਕਤੀ ਬਾਰੇ ਗੱਲ ਕਰ ਰਹੇ ਹੋ, ਵਿਅਕਤੀ ਕੌਣ ਹੈ?
ਨਿਰਭੈ ਸਿੰਘ ਮੇਰੇ ਹਸਬੈਂਡ।
ਹਸਬੈਂਡ ਕਿੱਥੇ ਜੌਬ ਕਰਦੇ ਨੇ ਉਹ?
ਹਾਂਜੀ, ਉਹ ਬਿਜਲੀ ਮਹਿਕਮੇ ਦੇ ਵਿੱਚ।
ਅੱਛਾ ਜੀ।
ਹਾਂਜੀ, ਚਪੜਾਸੀ ਦੀ ਜੋਬ ਹੈ ਉਹਨਾਂ ਦੀ।
ਤੁਹਾਡੀ ਕਦੋਂ ਹੋਈ ਸੀ ਮੈਰਿਜ?
ਮੈਨੂੰ ਕਹਿੰਦੇ ਲਾਈਨਮੈਨ ਆ ਅਤੇ ਚਪੜਾਸੀ ਦੀ ਜੋਬ ਕਰਦੇ।
ਲਾਈਨਮੈਨ ਕਰਕੇ ਤੁਹਾਡਾ ਵਿਆਹ ਕਰਾਇਆ ਸੀ?
ਹਾਂਜੀ।
ਅੱਛਾ ਜੀ, ਤੇ ਹੁਣ ਤੁਸੀਂ ਜੋ ਕਹਿ ਰਹੇ ਹੋ ਦੂਜਾ ਵਿਆਹ ਕਰਾ ਲਿਆ, ਤੁਹਾਡੇ ਨਾਲ ਕੋਈ ਮ- ਤਲਾਕ ਲਿਆ ਕਿ ਨਹੀਂ ਲਿਆ ਉਹਨਾਂ ਨੇ?
ਹਾਂਜੀ। ਨਹੀਂ, ਮੇਰੇ ਨਾਲ ਕੋਈ ਤਲਾਕ ਨਹੀਂ ਹੋਇਆ ਹੈਗਾ, ਉਹਨਾਂ ਨੇ ਵਿਆਹ ਕਰਾ ਲਿਆ ਚੋਰੀ।
ਤੁਸੀਂ ਕਿੰਨੇ ਸਾਲਾਂ ਤੋਂ ਹੁਣ ਅਲੱਗ ਰਹਿ ਰਹੇ ਸੀ ਉਹਨਾਂ ਕੋਲ?
ਅਸੀਂ ਉਹਨਾਂ ਤੋਂ ਮੈਨੂੰ ਹੋ ਗਏ ਪੌਣੇ ਤਿੰਨ ਸਾਲ ਹੋ ਗਏ ਉਹਨਾਂ ਤੋਂ ਅਲੱਗ। ਉੱਦਾਂ ਵਿੱਚ ਗਈ ਸੀਗੀ ਮੈਂ, ਵੂਮਨ ਸੈੱਲ ਵਾਲਿਆਂ ਨੇ ਕਿਹਾ ਸੀ ਕਿ ਤੁਸੀਂ ਜਾ ਸਕਦੇ ਹੋ, ਮੈਂ ਗਈ ਅਤੇ ਉਹਨਾਂ ਨੇ ਫੇਰ ਮੈਨੂੰ ਮੁੜ ਕੁੱਟਮਾਰ ਕਰਕੇ ਕੱਢਤਾ ਘਰੋਂ ਬਾਹਰ।
ਅੱਛਾ ਜੀ।
ਹੁਣ ਤੁਸੀਂ ਅਫ- ਦਫ਼ਤਰ ਪਹੁੰਚੇ?
ਤੇ ਹੁਣ ਕਿੱਥੇ ਆਏ ਹੋ, ਕੀ ਮੰਗ ਕਰਦੇ ਹੋ?
ਹੁਣ ਇੱਥੇ ਮੈਂ ਆਈ ਹਾਂ, ਮੈਂ ਵੂਮਨ ਸੈੱਲ ਤਿੰਨ ਵਾਰੀ ਗਈ ਹਾਂ, ਉਹਨਾਂ ਨੇ ਮੇਰੀ ਕੋਈ ਸੁਣਵਾਈ ਨਹੀਂ ਕੀਤੀ। ਉਹ ਬਸ ਉਹ ਕਹਿੰਦਾ ਉਹ ਕਹਿੰਦਾ ਵਾ ਕਿ ਮੇਰੀ ਜੇਬ 'ਚ ਨੇ ਸਾਰੇ ਉਹ ਜੇ ਵੂਮਨ ਸੈੱਲ ਸਾਰਾ। ਉੱਥੇ ਮੈਨੂੰ ਇਨਸਾਫ ਦਿਵਾਇਆ ਜਾਵੇ ਕਿ ਉਹ ਉੱਥੇ ਸੁਣਵਾਈ ਨਹੀਂ ਹੋ ਰਹੀ ਕੁੜੀਆਂ ਦੀ, ਮੁੰਡਿਆਂ ਦੀ ਜ਼ਿਆਦਾਤਰ ਸੁਣੀ ਜਾ ਰਹੀ ਆ, ਇੱਥੇ ਕੁੜੀਆਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ ਹੈਗੀ। ਇੱਥੇ ਆਉਣ ਦਾ ਕੀ ਫਾਇਦਾ ਜੇ ਅਸੀਂ ਵੂਮਨ ਸੈੱਲ 'ਤੇ ਕੇਸ ਅਸੀਂ ਇਸ ਕਰਕੇ ਲਗਾ ਰਹੇ ਹਾਂ ਕਿ ਅ, ਸਾਡੀ ਸੁਣਵਾਈ ਹੋਵੇ ਕੁੜੀਆਂ ਦੀ, ਪਰ ਕੁੜੀਆਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ, ਇੱਥੇ ਮੁੰਡਿਆਂ ਦੀ ਸੁਣਵਾਈ ਹੋ ਰਹੀ ਆ।
ਉੱਪਰ ਕਰ ਰੱਖਿਆ ਨਾ।
ਕਿੰਨੇ ਸਾਲ ਤੋਂ ਤੁਸੀਂ ਥਾਣੇ ਵਿੱਚ ਘੁੰਮ ਰਹੇ ਹੋ?
ਸਾਨੂੰ ਤਿੰਨ ਸਾਲ ਹੋ ਗਏ ਮੈਨੂੰ।
ਹੁਣ ਕੀ ਮੰਗ ਕਰਦੇ ਹੋ, ਇੱਥੇ ਪਹੁੰਚੇ ਹੋ ਤੇ?
ਇੱਥੇ ਮੈਂ ਇਹੀ ਮੰਗਦੀ ਮੈਨੂੰ ਇਨਸਾਫ ਮਿਲੇ।
ਠੀਕ ਹੈ ਜੀ।
ਦੂਜਾ ਵਿਆਹ ਕਰਾਉਣ ਲੱਗੇ ਤੁਹਾਨੂੰ ਦੱਸਿਆ ਦੱਸਿਆ ਗਿਆ ਤੁਹਾਨੂੰ?
ਨਾ, ਮੇਰੇ ਕੋਲ ਪ੍ਰੂਫ ਹੈਗੇ ਨੇ। ਉਹ ਕਹਿੰਦੇ ਕਿਸੇ ਇਹ ਕਿਸੇ ਕੰਮ ਦੇ ਨਹੀਂ ਹੈਗੇ, ਵੂਮਨ ਸੈੱਲ ਵਾਲੇ ਕਹਿ ਰਹੇ ਨੇ।
ਨਹੀਂ, ਤੁਹਾਨੂੰ ਦੱਸ ਤੁਹਾਨੂੰ ਤੁਹਾਨੂੰ ਦੱਸਿਆ ਗਿਆ ਦੂਜਾ ਵਿਆਹ ਕਰਾਇਆ ਉਹਨੇ?
ਉਨ ਅਸੀਂ ਸਾਰੀ ਇਨਕੁਆਇਰੀ ਕਰਵਾਈ ਆ।
ਤੁਹਾਨੂੰ ਦੱਸਿਆ ਨਹੀਂ ਗਿਆ ਵਿਆਹ ਕਰਾਉਣ ਲੱਗੇ?
ਨਹੀਂ, ਉਹ ਉੱਥੇ ਮੁੱਕਰਦਾ ਪਿਆ ਮੈਂ ਵਿਆਹ ਨਹੀਂ ਕਰਾਇਆ, ਪਰ ਉਹਨੇ ਵਿਆਹ ਕਰਾਇਆ ਹੋਇਆ।
ਤੁਹਾਡੇ ਕੋਲ ਪ੍ਰੂਫ ਹੈਗੇ?
ਹਾਂਜੀ, ਆਹ ਦੇਖੋ ਜੀ, ਆਹ ਪ੍ਰੂਫ ਨੇ, ਆਹ ਦੇਖੋ ਜੀ।
ਇੱਥੇ ਵੱਡੀ ਫੋਟੋ, ਇੱਥੇ ਵੱਡੀ,
ਆਹ ਮੈਂ
ਇਹ ਜਿਹੜੀ ਇਹ ਜਿਹੜੀ ਦੂਸਰੀ ਲੇਡੀ ਨਾਲ ਕਰਾਇਆ ਵਿਆਹ, ਉਹਨਾਂ ਦੀ ਤਸਵੀਰਾਂ ਦਿਖਾ ਰਹੇ ਹੋ ਤੁਸੀਂ?
ਹਾਂਜੀ, ਉਹ ਉਹਨਾਂ ਦੀ ਤਸਵੀਰ ਆ, ਹਾਂਜੀ, ਆਹ ਦੇਖੋ ਜੀ।
ਇੱਥੇ ਹੋਰ ਇੱਕ ਆਹ ਵੱਡੀ ਫੋਟੋ।
ਉਹਨਾਂ ਦੀ ਸੈਕਿੰਡ ਮੈਰਿਜ ਹੈ, ਫਸਟ ਮੈਰਿਜ ਆ?
ਹਾਂਜੀ, ਸੈਕਿੰਡ ਉਹਨਾਂ ਨੇ ਸੈਕਿੰਡ ਮੈਰਿਜ ਕਰਾਈ ਹੈ ਲੁਕੋ ਕੇ ਚੋਰੀ।
ਅੱਛਾ ਜੀ।
ਹਾਂਜੀ, ਤੇ ਦੋ ਮੈਡਮਾਂ ਇੱਕ ਰੱਖੀਆਂ ਹੋਈਆਂ ਨੇ, ਉਹਨਾਂ ਦੇ ਸਿਰ ਤੇ ਟੱਪਦਾ ਵਾ। ਇੱਕ ਵੂਮਨ ਸੈੱਲ ਦੇ ਵਿੱਚ ਇੱਕ ਇੱਕ ਇਨਸਾਨ ਉਹਨੂੰ ਰਾਜੂ ਨੂੰ ਲੈ ਕੇ ਗਿਆ ਸੀ, ਉਹਨਾਂ ਨੂੰ ਸਿਫਾਰਸ਼ਾਂ ਪਵਾ ਕੇ ਤੇ ਕਹਿੰਦੇ ਕਿ ਉਹ- ਉਹਨਾਂ ਦੇ ਉਹਨਾਂ ਦੀ ਸੁਣਵਾਈ ਹੋਈ, ਮੇਰੀ ਸੁਣਵਾਈ ਨਹੀਂ ਹੋਈ ਹੈਗੀ ਉਹਨਾਂ ਦੀ।
ਰਾ- ਰਾਜੂ ਕੌਣ ਹੈ ਰਾਜ?
ਇਹ ਰਾਜੂ ਕੌਣ ਹੈ?
ਰਾਜੂ ਉਹਨਾਂ ਦੇ ਨਾ ਪ੍ਰੈਸ ਇੱਦਾਂ ਹੀ ਸੀਗਾ, ਪ੍ਰੈਸ ਰਿਪੋਰਟਰ, ਤੇ ਉਹ ਉਹਨਾਂ ਨੂੰ ਲੈ ਕੇ ਗਏ ਸੀਗੇ।
ਅੱਛਾ।
ਹਾਂਜੀ।
ਠੀਕ ਹੈ।
ਠੀਕ ਗੱਲ ਲੈ ਕੇ
ਮੈਂ ਲੈ ਕੇ ਆਇਆ, ਮੇਰੀ ਕੁੜੀ ਨੂੰ ਦੋ ਅਹ ਪੌਣੇ ਤਿੰਨ ਸਾਲ ਹੋ ਗਏ ਘਰੇ ਛੱਡ ਕੇ ਚਲ ਗਿਆ। ਪੱਕਾ ਹੋਇਆ, ਉਹ ਛੱਡ ਕੇ ਚਲਾ ਗਿਆ ਅੱਗੇ। ਆ ਦੂਸਰੇ ਕਾਰਨ ਕੀ ਸੀਗਾ?
ਕੀ ਕਾਰਨ ਕੀ ਸੀਗਾ ਜੀ?
ਇਸ ਤੇ ਇਲਜ਼ਾਮ ਲਗਾ ਰਿਹਾ ਸੀਗਾ ਝੂਠੇ ਇਲਜ਼ਾਮ ਲਾਏ ਜਾ ਰਿਹਾ ਸੀਗਾ।
ਅੱਛਾ ਜੀ। ਕਿਸ ਤਰ੍ਹਾਂ ਦੇ ਕਿਸ ਤਰ੍ਹਾਂ ਦੇ ਇਲਜ਼ਾਮ ਲਗਾ ਕੇ?
ਉਹ ਇਲਜ਼ਾਮ ਕਹਿੰਦੇ ਦੋ ਲੜਕਿਆਂ ਨਾਲ ਗਲਤ ਬਾਤ ਹੈ, ਗ- ਗਲਤ ਹੈਗੀ ਹੈ ਇਹ।
ਅੱਛਾ ਜੀ।
ਅਸੀਂ ਅਸੀਂ ਇਹ ਸਾਰੇ ਜਗ੍ਹਾ ਕੇ ਸਾਡੇ ਪ੍ਰੂਫ ਲਿਆ ਕੇ ਦੋ, ਤੂੰ ਦੇਖਿਆ ਲਾ ਪ੍ਰੂਫ ਦੇ ਸਾਨੂੰ ਸਾਹਮਣੇ।
ਅੱਛਾ ਜੀ, ਤੇ ਫਿਰ ਤੁਸੀਂ ਪੁਲ
ਕੁਛ ਨਹੀਂ ਪ੍ਰੂਫ ਲਿਆਂਦੇ, ਸਾਡੀ ਸੁਣਵਾਈ ਨਹੀਂ ਹੁੰਦੀ ਹੈਗੀ।
ਤੇ ਪੁਲਿਸ ਨੂੰ ਇਤਲਾਹ ਦਿੱਤੀ ਹੈ, ਫਿਰ ਉਹਨਾਂ ਨੇ ਕੀ ਅਹ,
ਪੁਲਿਸ ਵਾਲੇ ਦਾ ਅਸੀਂ ਇੱਧਰ ਉੱਧਰਲੀ ਸਾਈਡ ਹੀ ਦਿੱਤੀ ਕਈ ਵਾਰੀ, ਸਾਡੀ ਕੋਈ ਸੁਣਵਾਈ ਨਹੀਂ ਹੁੰਦੀ ਹੈਗੀ।
ਥਾਣੇ ਗਏ, ਥਾਣੇ ਵਾਲੇ ਕੀ ਕਿਹਾ ਤੁਹਾਨੂੰ?
ਹਾਂ, ਥਾਣੇ ਵਾਲਿਆਂ ਨੇ ਕੁਛ ਨਹੀਂ ਸੁਣਾਈ ਕੀਤੀ, ਉਹਨਾਂ ਦੀ ਸੁਣਾਈ ਹੁੰਦੀ ਆ।
ਕਿਹੜਾ ਥਾਣਾ ਪੈਂਦਾ ਤੇ ਕਿੱਥੇ ਰਹਿੰਦੇ ਹੋ?
ਸਾਰੇ ਜੋਧੇ ਬਸਤੀ ਪੈਂਦਾ ਵਾ ਉਧਰਲੀ ਜੋਧੇ ਬਸਤੀ ਮੇਰੇ ਸਹੁਰਿਆਂ ਵੱਲ ਪੈਂਦਾ।
ਜੋਧੇਵਾਲ ਬਸਤੀ ਪੈਂਦਾ।
ਉੱਥੇ ਹੀ ਦੋ ਤਿੰਨ ਵਾਰੀ ਰਿਪੋਰਟ ਲਿਖਾਈ, ਉੱਥੇ ਕੋਈ ਸੁਣਵਾਈ ਨਹੀਂ ਕੀਤੀ ਉਹਨਾਂ ਨੇ।
ਮਾਰ ਕੁਟਾਈ ਦੀ ਵੀ ਉੱਥੇ ਕੀਤੀ ਸੀਗੀ।
ਉਹਨਾਂ ਨੇ ਕੋਈ
ਅੱਛਾ ਜੀ,
ਘਰੇ ਆ ਕੇ ਵੀ
ਸੁਣਵਾਈ ਨਹੀਂ ਕੀਤੀ।
ਮਾਰਕਟਾਈ ਵੀ ਕੀਤੀ ਸੀ?
ਮਾਰ ਕੇ ਗਿਆ ਸੀਗਾ, ਘਰੇ ਆ ਕੇ ਲੈ- ਲੈਣ ਤੇ ਲੈਣ ਤੇ ਆਇਆ ਨਹੀਂ, ਉਹ ਮਾਰ ਕੁੱਟ ਕੇ ਦਾ ਗਿਆ।
ਤੇ ਤੇ ਉਹ ਤੇ ਉਹਨਾਂ ਦੀ ਸਪੋਰਟ ਇੱਕ ਮਾਹੀ ਨਾਂ ਦਾ ਉਹਨਾਂ ਦਾ ਦੋਸਤ ਆ, ਉਹਨਾਂ ਦੀ ਬਹੁਤ ਸਪੋਰਟ ਕਰਦੇ ਨੇ।
ਅੱਛਾ ਅੱਜ ਹਾਂਜੀ ਹਾਂਜੀ ਬੋਲੋ।
ਮਾ- ਮਾਤਾ ਕਿੱਥੇ ਰਹਿਣ ਵਾਲੇ ਤੁਸੀਂ?
ਅਸੀਂ ਲੁਧਿਆਣੇ ਦੇ।
ਅ- ਲੁਧਿਆਣੇ ਦੇ ਰਹਿਣ ਵਾਲੇ ਅਸੀਂ।
ਅੱਛਾ ਜੀ, ਬਸ ਠੀਕ ਹੈ।